ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਕੋਈ ਖਾਸ ਹੀ ਪਕਵਾਨ ਲੱਗਦਾ ਹੈ।
ਹਾਂਜੀ, ਝਟਕਾ ਹੈ।
ਅੱਛਾ ਜੀ, ਉਹ ਕੀ ਹੁੰਦਾ ਹੈ?
ਝਟਕਾ ਉਹ ਮਾਸ ਹੈ ਜਦੋਂ ਕਿਸੇ ਜਾਨਵਰ ਨੂੰ ਸ੍ਰੀ ਸਾਹਿਬ ਅਥਵਾ ਕਿਸੇ ਤੀਖਣ ਸ਼ਸਤਰ ਦੁਆਰਾ ਇੱਕੋ ਝਟਕੇ ਨਾਲ ਵੱਢ ਕੇ ਗੁਰਮੰਤਰ ਉਚਾਰ ਕੇ ਤਿਆਰ ਕੀਤਾ ਜਾਵੇ।
ਤੁਸੀਂ ਛਕੋ।
ਤੁਸੀਂ ਕਿਉਂ ਨਹੀਂ ਛਕਣਾ? ਕੀ ਰੁਕਾਵਟ ਹੈ?
ਰਹਿਣ ਦਿਓ। ਇਸ ਵਿਚਾਰ ਦਾ ਤਾਂ ਫਾਇਦਾ ਹੈ ਜੇਕਰ ਅਸੀਂ ਖੁੱਲ੍ਹੇ ਦਿਮਾਗ ਦਿਲ ਨਾਲ ਕੁਝ ਕਰੀਏ। ਉਸ ਤੋਂ ਬਿਨਾਂ ਇਹ ਵਿਵਾਦ ਦਾ ਅਖਾੜਾ ਹੀ ਬਣ ਕੇ ਰਹਿ ਜਾਏਗਾ ਜੇ ਅਸੀਂ ਕੁਝ ਮੰਨਣ ਜਾਂ ਵਿਚਾਰਨ ਨੂੰ ਤਿਆਰ ਨਹੀਂ।
ਤੁਸੀਂ ਕਰੋ, ਅਸੀਂ ਕਿਉਂ ਨਹੀਂ ਮੰਨਾਂਗੇ? ਅਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ ਤੇ ਸਾਡਾ ਮਕਸਦ ਵੀ ਗੁਰੂ ਸਾਹਿਬ ਜੀ ਦੀ ਖੁਸ਼ੀ ਲੈਣਾ ਹੀ ਹੈ।
ਚਲੋ ਫਿਰ ਯਾਦ ਰੱਖਿਓ, ਹੁਣ ਵਿਚਾਰ ਤੋਂ ਬਾਅਦ ਆਪਾਂ ਬਾਅਦ ਵਿੱਚ ਵੀ ਇਦਾਂ ਹੀ ਭਰਾਵਾਂ ਵਾਂਗ ਪਿਆਰ ਨਾਲ ਜੁਦਾ ਹੋਣਾ ਹੈ, ਵਿਚਾਰ ਦਾ ਨਤੀਜਾ ਜੋ ਵੀ ਹੋਵੇ।
ਬਿਲਕੁਲ, ਗੁਰੂ ਸਾਹਿਬ ਨੇ ਤਾਂ ਸਾਨੂੰ ਨਾਮ ਹੀ ਸਿੱਖ ਦਿੱਤਾ ਹੈ, ਭਾਵ ਸਦਾ ਹੀ ਸਿੱਖਦਾ ਰਹੇ।
ਸ਼ੁਕਰ ਹੈ। ਚਲੋ ਦੱਸੋ, ਤੁਸੀਂ ਗੁਰਬਾਣੀ ਵਿੱਚ ਕਿਤੇ ਇਸ ਪਦ ਝਟਕੇ ਦਾ ਜ਼ਿਕਰ ਦੇਖਿਆ ਹੈ?
ਜਿੱਥੋਂ ਤੱਕ ਮੈਨੂੰ ਯਾਦ ਹੈ, ਨਹੀਂ ਹੈ।
ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ?
ਨਹੀਂ, ਉੱਥੇ ਵੀ ਨਹੀਂ।
ਕਿਸੇ ਗੁਰਮਤਿ ਦੇ ਕੋਸ਼ ਜਾਂ ਸੰਪਰਦਾਇ ਗਿਆਨੀ ਅੱਜ ਤਾਈਂ ਇਸ ਦੇ ਅਰਥ ਲਾਉਂਦਾ ਸੁਣੀਦਾ ਹੈ?
ਨਹੀਂ ਜੀ।
ਕਿਸੇ ਪ੍ਰਾਚੀਨ ਪੁਸਤਕ ਵਿੱਚ ਹੀ ਇਹ ਪਦ ਪੜ੍ਹਿਆ ਹੋਵੇ?
ਨਹੀਂ।
ਬਸ ਫਿਰ ਇਉਂ ਲੱਗਦਾ ਹੈ ਕਿ ਇਹ ਪਦ ਮਨ ਦੀ ਘਾੜਤ ਹੈ, ਜਿਵੇਂ ਕਬੀਰ ਸਾਹਿਬ ਜੀ ਨੇ ਆਪਣੇ ਸ਼ਬਦ ਵਿੱਚ ਹਲਾਲ ਪਦ ਵਰਤਿਆ ਹੈ। ਇਸ ਦੇ ਅਨੁਕੂਲ ਪੰਥ ਵਿੱਚ ਇਹ ਪਦ ਵਰਤੀਂਦਾ ਸੁਣੀਦਾ ਹੈ।
ਇਸ ਤਰ੍ਹਾਂ ਦੇ ਕਈ ਹੋਰ ਸ਼ਬਦ ਵੀ ਬਾਣੀ ਵਿੱਚ ਨਹੀਂ ਹਨ, ਫਿਰ ਉਹ ਸਭ ਵਰਤਣਾ ਛੱਡ ਦਈਏ?
ਬਹੁਤ ਵਧੀਆ ਸਵਾਲ। ਆਪਾਂ ਅੱਗੇ ਵਿਚਾਰ ਕਰਦੇ ਹਾਂ।
ਸਿੰਘ ਸਾਹਿਬ, ਜਿੱਦਾਂ ਅੱਧੇ ਤੋਂ ਜ਼ਿਆਦਾ ਪੰਥ ਇਸ ਦੀ ਵਰਤੋਂ ਕਰ ਰਿਹਾ ਹੈ, ਉਹ ਸਭ ਗਲਤ ਹਨ ਤੇ ਮੁੱਠੀ ਭਰ ਲੋਕ ਜੋ ਇਸ ਦੇ ਉਲਟ ਹਨ, ਉਹ ਠੀਕ?
ਇਹ ਵਿਚਾਰ ਬਹੁਤ ਜ਼ਰੂਰੀ ਹੈ। ਸਮੁੱਚੀ ਬਾਣੀ ਸਾਨੂੰ ਸੇਧ ਦਿੰਦੀ ਹੈ ਕਿ ਦਸ਼ਮੇਸ਼ ਜੀ ਦੇ ਪੰਥ ਵਿੱਚ ਬਹੁਤ ਗਿਣਤੀਆਂ ਦਾ ਕੋਈ ਸਿਧਾਂਤ ਨਹੀਂ। ਇੱਥੇ ਤਾਂ ਗੁਰੂ ਸਾਹਿਬ ਦੱਸਦੇ ਹਨ, ਜਗ ਮੈਂ ਤੁਮ ਕਾਢੀ ਇਹ ਵਿਰਲੇ ਕਈ ਕੇ ਕੋ ਵਿਰਲਾ ਗੁਰਮਤਿ ਚੱਲਾ ਜੀਓ।
ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਅਜਿਹੇ ਵਿਰਲੇ ਹੀ ਪੰਥ ਵਿਖੇ ਪ੍ਰਸਿੱਧ ਅਤੇ ਪੰਚ ਸ੍ਰੇਸ਼ਟ ਕਰਕੇ ਮੰਨੇ ਜਾਂਦੇ ਹਨ ਤੇ ਅਜਿਹੇ ਪੰਚ ਜਨਾਂ ਦੀ ਰਾਏ ਅਤੇ ਵਰਤੋਂ ਹੀ ਪੰਥ ਵਿਖੇ ਪ੍ਰਮਾਣਿਕ ਮੰਨੀ ਜਾਂਦੀ ਹੈ। ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਭਾਵੇਂ ਕਿ ਝਟਕਾ ਪਦ ਪੰਥ ਵਿੱਚ ਪ੍ਰਸਿੱਧ ਹੈ ਅਤੇ ਅਨਮਤਾਂ ਵਾਲੇ ਵੀ ਸਮਝ ਬੈਠੇ ਹਨ ਕਿ ਇਸ ਦਾ ਵਰਤਾਓ ਖਾਸ ਸਿੱਖ ਮਤ ਵਿੱਚ ਹੈ, ਪਰ ਥੋੜ੍ਹਿਆਂ ਦੇ ਮੁਕਾਬਲੇ ਬਹੁਤਿਆਂ ਦਾ ਛਕਣਾ ਇਸ ਗੱਲ ਦੀ ਦਲੀਲ ਨਹੀਂ ਕਿ ਗੁਰਮਤਿ ਵਿੱਚ ਝਟਕਾ ਜਾਇਜ਼ ਹੈ। ਵਿਰਲੇ ਪੰਥ ਦੇ ਸ੍ਰੇਸ਼ਟ, ਸ਼੍ਰੋਮਣੀ ਅਤੇ ਪਰਮ ਪ੍ਰਸਿੱਧ ਪੁਰਸ਼ਾਂ ਦਾ ਨਾਮ ਹੈ, ਜਿਨ੍ਹਾਂ ਨੂੰ ਗੁਰਬਾਣੀ ਨੇ ਪੰਚ ਦਾ ਵਰ ਦਿੱਤਾ ਹੈ। ਐਸੇ ਪੰਚਾਂ ਦਾ ਪੁੰਜ ਹੀ ਜੋ ਕੁਝ ਕਥੇ ਜਾਂ ਕਰੇ ਸੋਈ ਪ੍ਰਮਾਣਿਕ ਹੈ। ਜੇ ਪੰਚ ਜਨ ਵੀ ਗਿਣਵੇਂ ਆ ਜਾਣ ਤਾਂ ਭਾਈ ਗੁਰਦਾਸ ਜੀ ਨੇ ਇਸ ਵਾਕ ਅਨੁਸਾਰ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਵਰ। ਪੰਚ ਜਨਾਂ ਅੰਦਰ ਪਰਮੇਸ਼ਵਰ ਦੀ ਕਲਾ ਵਰਤੀ ਹੋਣ ਕਰਕੇ ਜੇ ਉਹਨਾਂ ਦੀ ਸੰਮਤੀ, ਰਾਏ, ਫੈਸਲਾ, ਕਥਨੀ ਅਤੇ ਕਰਨੀ ਹੋਵੇਗੀ ਸੋ ਪੂਰਨ ਗੁਰਮਤਿ ਹੋਵੇਗੀ। ਅਜਿਹੇ ਪੰਚ ਖਾਲਸਾ ਜਨਾਂ ਨੂੰ ਹੀ ਗੁਰੂ ਦਸ਼ਮੇਸ਼ ਜੀ ਨੇ ਪੰਜ ਪਿਆਰਿਆਂ ਦੇ ਸਰੂਪ ਵਿੱਚ ਗੁਰੂ ਖਾਲਸਾ ਦਾ ਪਵਿੱਤਰ ਵਰ ਦਿੱਤਾ ਹੈ। ਬਸ ਇਹ ਸਿੱਧ ਹੁੰਦਾ ਹੈ ਕਿ ਪੰਥ ਖਾਲਸਾ ਅਥਵਾ ਗੁਰੂ ਦਾ ਫੈਸਲਾ ਸੋਈ ਜੇ ਪੰਜ ਖਾਲਸਾ ਗੁਰਮੁਖ ਸ੍ਰੇਸ਼ਟ ਜਨਾਂ ਦਾ, ਭਾਵੇਂ ਇਸ ਦੇ ਵਿਰੁੱਧ ਅਣਗਿਣਤ ਫੌਜਾਂ ਕਿਉਂ ਨਾ ਖੜੀਆਂ ਹੋ ਜਾਣ।
ਫਿਰ ਕਿਤੇ ਪੰਥ ਦੀ ਇਹ ਵਿਗੜੀ ਦਸ਼ਾ ਨੂੰ ਅਸੂਲ ਥਾਪ ਲੈਣਾ ਅਤੇ ਬਹੁ ਸੰਮਤੀ ਦੀ ਆਦੀ ਵਿੱਚ ਇਸ ਮਨ ਉਕਤ ਥਾਪੇ ਅਸੂਲ ਕੇਵਲ ਕਮਜ਼ੋਰ, ਢਿੱਲੜ, ਵਿਵੇਕਹੀਣ, ਵਿਚਾਰਹੀਣ, ਗੁਰਮਤਿ ਤੋਂ ਗਿਰੇ ਹੋਏ ਮਨਮੱਤੀ ਪੁਰਸ਼ਾਂ ਦਾ ਕੰਮ ਤਾਂ ਨਹੀਂ?
ਬਿਲਕੁਲ ਇੱਦਾਂ ਹੀ ਹੋਇਆ। ਅਸੀਂ ਬਹੁ ਗਿਣਤੀਆਂ ਦੇ ਪਿੱਛੇ ਲੱਗ ਤੁਰੇ ਤੇ ਅੱਜ ਸਾਡੀ ਹਾਲਤ ਇਹ ਹੈ ਕਿ ਗੁਰਮਤਿ ਦੇ ਅਸੂਲਾਂ ਤੇ ਸਹਿਮਤੀ ਹੋਣੀ ਔਖੀ ਹੋ ਗਈ ਹੈ।
ਹਾਂ, ਇਹ ਪਹਿਲੂ ਤਾਂ ਸ਼ਾਇਦ ਅੱਜ ਤੱਕ ਕਦੇ ਸੋਚਿਆ ਹੀ ਨਹੀਂ। ਅੱਗੇ ਵਿਚਾਰ ਤੋਂ ਪਹਿਲਾਂ ਮੈਨੂੰ ਥੋੜ੍ਹਾ ਸਮਾਂ ਦਿਓ ਤਾਂ ਕਿ ਮੈਂ ਘੋਖ ਕਰਕੇ ਆਪਣੇ ਮਨ ਨੂੰ ਸਮਝਾ ਸਕਾਂ ਤੇ ਸਾਰੇ ਪੱਖਾਂ ਤੋਂ ਨਿਰਣਾ ਲੈ ਸਕਾਂ।
ਬਿਲਕੁਲ, ਜਲਦੀ ਹੀ ਫੇਰ ਆਪਾਂ ਅੱਗੇ ਵਿਚਾਰ ਕਰਾਂਗੇ।
ਬਿਲਕੁਲ, ਦੇਖੋ ਆਪਾਂ ਭਰਾਵਾਂ ਵਾਂਗ ਹੀ ਜੁਦਾ ਹੋ ਰਹੇ ਹਾਂ।
ਹਾਂਜੀ, ਵਿਚਾਰ ਦਾ ਮਤਲਬ ਹੀ ਇਹ ਹੁੰਦਾ ਹੈ। ਸਿੱਖ ਨੂੰ ਹਮੇਸ਼ਾ ਇਹਨਾਂ ਵਿਚਾਰਾਂ ਲਈ ਤਿਆਰ ਰਹਿਣਾ ਚਾਹੀਦਾ ਹੈ ਤਾਂ ਕਿ ਪੰਥ ਵਿੱਚ ਵੱਧ ਤੋਂ ਵੱਧ ਏਕਾ ਹੋ ਸਕੇ।